ਬਾਬਾ ਮਣੀਦਾਸ ਜੋ ਇੱਥੇ ਬਹੁਤ ਸੇਵਾ ਉਹਨਾਂ ਕਮਾਈ ਹੈ ਔਰ ਬਾਬੇ ਸ੍ਰੀ ਚੰਦ ਦੇ ਉਪਾਸ਼ਕ ਸਨ, ਜੋ ਗੁਰੂ ਨਾਨਕ ਦੇਵ ਜੀ ਦੇ ਪੁੱਤ- ਪੁੱਤਰ ਸਨ ਤੇ ਉਹਨਾਂ ਨੇ ਇੱਥੇ ਡੇਰਾ ਲਾਇਆ। ਡੇਰਾ ਲਾ ਕੇ ਐਸਾ ਐਡਾ ਵੱਡਾ ਡੇਰਾ ਕੀਤਾ ਕਿ ਇੱਥੇ ਬਹੁਤ ਸਾਰੀ ਸੰਗਤ ਆਉਣ ਲੱਗ ਪਈ ਤੇ ਹੁਣ ਅੱਜ ਦਾ ਦਿਨ ਉਹਨਾਂ ਦੀ ਯਾਦ ਵਿੱਚ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਣੀਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਅੱਜ ਚੌਥੀ ਬਰਸੀ ਆ। ਦੋ ਹਜ਼ਾਰ ਇੱਕੀ ਦੇ ਵਿੱਚ ਬਾਬਾ ਜੀ ਨੇ ਜੋ ਚੋਲਾ ਛੱਡਿਆ ਸੀ ਸਾਰੀ ਸੰਗਤ ਦੇ, ਜਦੋਂ ਬਾਬਾ ਜੀ ਨੇ ਚੋਲਾ ਛੱਡਿਆ, ਜੋ ਬਾਬਾ ਜੀ ਗੱਡੀ ਤੇ ਸਵਾਰੀ ਕਰਦੇ ਸੀ, ਬਲਾਰੋ ਗੱਡੀ ਬਾਬਾ ਜੀ ਦੀ, ਉਹ ਗੱਡੀ ਦੇ ਉਸ ਵੇਲੇ ਜਿਹੜੇ ਬਾਬਾ ਜੀ ਦੇ ਗੱਡੀ ਤੇ ਟਾਇਰ ਪਾੜ ਗਏ ਸੀ ਤੇ ਉਹ ਗੱਡੀ ਉਦੋਂ ਬਾਅਦ ਨਹੀਂ ਚੱਲੀ। ਉਹ ਵੀ ਗੱਡੀ ਹੈ ਸ਼ੀਸ਼ੇ 'ਚ ਮੜਾਈ ਇੱਥੇ ਤੇ ਬਹੁਤ ਜ਼ਿਆਦਾ ਬਾਬਾ ਮਣੀਦਾਸ ਜੀ ਦਾ ਇਲਾਕੇ ਨੂੰ ਸਹਿਯੋਗ ਦਿੱਤਾ ਬਹੁਤ ਜ਼ਿਆਦਾ। ਸਾਰਾ ਐਡਾ ਵੱਡਾ ਡੇਰਾ ਬਾਬਾ ਜੀ ਨੇ ਜਿਹੜਾ ਤਿਆਰ ਕੀਤਾ, ਬਾਬਾ ਮਣੀਦਾਸ ਜੀ ਮਹਾਰਾਜ ਜੀ ਨੇ ਆਪਣੀ ਨੇਕ ਕਮਾਈ ਕਰ ਕਰ, ਉਗਰਾਹੀਆਂ ਕਰ ਕਰਕੇ ਮਹਾਰਾਜ ਜੀ ਨੇ ਬਹੁਤ ਜ਼ਿਆਦਾ ਘਾਲਣਾ ਘਾਲੀ ਆ। ਨਾ ਬਾਬਾ ਜੀ ਨੇ ਕਦੀ ਚੋਲਾ ਮੁੱਲ ਲੈ ਕੇ ਪਾਇਆ, ਨਾ ਬਾਬਾ ਜੀ ਨੇ ਕਦੀ ਕੋਈ ਸੰਗਤ ਦੇ ਪੈਸੇ ਦੀ ਸ਼ਹਿਰੋਂ ਕੋਈ ਚੀਜ਼ ਵੀ ਨਹੀਂ ਮੁੱਲ ਲੈ ਕੇ ਖਾਧੀ। ਜੇ ਜੋੜਾ ਘਸਿਆ ਵਾ ਤੇ ਘਸਿਆ ਹੀ ਪਾ ਵਾ। ਤੇ ਬਾਬਾ ਜੀ ਦੀ ਬਹੁਤ ਜ਼ਿਆਦਾ ਕਮਾਈ, ਨਾ ਬਾਬਾ ਜੀ ਨੇ ਕਿਸੇ ਨੂੰ ਗਿਣ ਕੇ ਅੱਜ ਤੱਕ ਪੈਸਾ ਦਿੱਤਾ ਵਾ। ਬਹੁਤ ਬਾਬਾ ਜੀ ਦੀ ਨੇਕ ਕਮਾਈ ਜਿਹੜਾ ਅੱਜ ਇੰਨੇ ਭਾਗ ਲੱਗੇ। ਬਾਬਾ ਮਣੀਦਾਸ ਜੀ ਦੀ ਚੌਥੀ ਸਾਲਾਨਾ ਬਰਸੀ ਆ। ਕੱਲ ਟੂਰਨਾਮੈਂਟ ਵੀ ਵਾਲੀਬਾਲ ਦਾ ਹੋਇਆ ਵਾ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦਸ ਅਪ੍ਰੈਲ ਨੂੰ ਬਾਬਾ ਜੀ ਦੀ ਬਰਸੀ ਹੁੰਦੀ ਆ, ਜ਼ਰੂਰ ਇੱਥੇ ਸੰਗਤਾਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਭੁਪਿੰਦਰ ਸਿੰਘ ਔਲਖ। ਇਹ ਆ ਸਾਡਾ ਟਰਸਟ ਬਣਿਆ ਹੋਇਆ ਬਾਬਾ ਸ਼੍ਰੀ ਚੰਦ ਜੀ ਦਾ। ਇਹ ਪਿੰਡ ਬੋਹੜ ਵਡਾਲਾ ਹੈ ਜੀ, ਤਪਸਥਾਨ ਬਾਬਾ ਸ਼੍ਰੀ ਚੰਦ ਜੀ ਦਾ। ਇੱਥੇ ਮਹੰਤ ਬਾਬਾ ਮਣੀਦਾਸ ਜੀ, ਜੋ ਕਿ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਸੀ, ਉਹਨਾਂ ਦੀ ਚੌਥੀ ਬਰਸੀ ਦੀ ਸਰਧਾ ਭਾਵਨਾ ਮਨਾ ਰਹੀ ਹੈ। ਇਲਾਕੇ ਦੀਆਂ ਜਿੰਨੀਆਂ ਸੰਗਤਾਂ ਵਾ ਉਹ ਮਨਾ ਰਹੀਆਂ, ਸੇਵਾਦਾਰ ਪੂਰਾ ਆਪਣਾ ਸਹਿਯੋਗ ਦੇ ਰਹੇ ਨੇ। ਸੇਵਾ ਚੱਲ ਰਹੀ ਹੈ, ਲੰਗਰਾਂ ਦੀ ਸੇਵਾ ਚੱਲ ਰਹੀ ਆ, ਹੋਰ ਇੱਥੇ ਕਾਫੀ ਸਰਦਾਈ ਦੀ ਸੇਵਾ ਚੱਲ ਰਹੀ ਹੈ, ਠੰਡੇ ਦੀ ਸੇਵਾ ਚੱਲ ਰਹੀ ਹੈ, ਨੈਣਾ ਸੇਕ ਦੀ ਸੇਵਾ ਚੱਲ ਰਹੀ ਹੈ ਤੇ ਸੰਗਤਾਂ ਬਹੁਤ ਉਤਸ਼ਾਹ ਜੀ ਉਤਸ਼ਾਹ ਨਾਲ ਸੇਵਾ ਕਰ ਰਹੀਆਂ ਵਾ। ਪਰਮਾਤਮਾ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ ਇਹ ਡੇਰੇ ਦੀ। ਇੱਥੇ ਟਾਈਫਾਇਡ ਦਾ, ਜੇ ਕਿਸੇ ਨੂੰ ਟਾਈਫਾਇਡ ਹੋਇਆ ਹੋਵੇ, ਇਹ ਮਹਾਰਾਜ ਬਾਬਾ ਤੰਤਰ ਬਾਬਾ ਮਣੀਦਾਸ ਜੀ ਨੇ ਇੱਕ ਸੁਰਮਾ ਤਿਆਰ ਕੀਤਾ, ਉਹ ਟਾਈਫਾਇਡ ਬਿਲਕੁਲ ਠੀਕ ਹੋ ਜਾਂਦਾ ਵਾ। ਇਹ ਕਾਫੀ ਸਮੇਂ ਤੋਂ ਇੱਥੇ ਸੇਵਾ ਚੱਲ ਰਹੀ ਆ। ਹੁਣ ਪਿੱਛੇ ਜੇ ਪਹਿਲਾਂ ਅੰਗੀਠਾ ਸਾਹਿਬ ਦੀ ਸੇਵਾ ਚੱਲੀ ਆ, ਹੁਣ ਸਰੋਵਰ ਸਾਹਿਬ ਦੀ ਸੇਵਾ ਚੱਲ ਰਹੀ ਆ। ਆਉਣ ਵਾਲੇ ਸਮੇਂ ਦਾ ਇੱਥੇ ਇੱਕ ਵੱਡਾ ਗੁਰੂ ਘਰ।
ਦੀਵਾਨ ਹਾਲ ਬਣਾਇਆ ਜਾ ਰਿਹਾ, ਉਹਦਾ ਗੁੰਮਟ ਸਾਹਿਬ ਬਣ ਕੇ ਤਿਆਰ ਹੋ ਗਿਆ। ਬਾਕੀ ਵੀ ਅ, ਸੰਗਤਾਂ ਸਹਿਯੋਗ ਨਾਲ ਛੇਤੀ ਤਿਆਰੀ ਕੀਤੀ ਜਾਊਗੀ। ਇਲਾਕਾ ਨਿਵਾਸੀ ਜਿੰਨੇ ਵੀ ਹੈਗੇ, ਸਾਧ ਸੰਗਤ, ਦੇਸਾਂ ਪ੍ਰਦੇਸਾਂ 'ਚ ਜਿੰਨੇ ਸਾਡੇ ਨੌਜਵਾਨ ਬੈਠੇ ਨੇ, ਬਹੁਤ ਸੇਵਾ ਕਰ ਰਹੇ ਨੇ। ਸਾਡੇ ਇੱਥੇ ਗੁਰਮੰਤਰ ਸਿੰਘ, ਹਰਦੀਪ ਸਿੰਘ, ਸਾਡੇ ਕਾਫੀ ਇੱਥੇ ਨੌਜਵਾਨ ਜਿਹੜੇ ਆ ਉਹ ਸੇਵਾ ਕਰ ਰਹੇ ਨੇ। ਹੀਰਾ ਸਿੰਘ ਜੀ ਹੋਏ, ਜਿੰਨੇ ਵੀ ਇਲਾਕਾ ਨਿਵਾਸੀ ਆ, ਹਰ ਪਿੰਡ ਚੋਂ ਦੋ ਦੋ ਚਾਰ ਸੇ ਦੋ ਦੋ ਚਾਰ ਚਾਰ ਬੰਦੇ ਸਾਰੇ ਆਪਾਂ ਸੇਵਾਦਾਰ ਲਾਏ ਹੋਏ ਨੇ। ਬੜੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ, ਬੜੇ ਸ਼ਰਧਾ ਭਾਵਨਾ ਨਾਲ ਇਹ ਦਿਹਾੜਾ ਮਨਾਇਆ ਜਾਂਦਾ। ਬਾਬਾ ਜੀ ਨੇ ਬਹੁਤ ਤਪੱਸਿਆ ਕੀਤੀ। ਇਹ ਇਲਾ- ਲ- ਜਿੰਨੇ ਲੋਕ ਸੀ ਇਲਾਕੇ ਦੇ, ਉਹਨਾਂ ਨਾਲ ਬਹੁਤ ਜ਼ਿਆਦਾ ਦੁ- ਕੋਈ ਵੀ ਦੁੱਖ ਦੀ ਘੜੀ ਜਾਂ ਸੁੱਖ ਦੀ ਘੜੀ, ਉੱਥੇ ਬਾਬਾ ਜੀ ਪੂਰੇ ਨਾਲ ਸਾਥ ਦਿੰਦੇ ਸੀਗੇ। ਸੋ ਜਿੰਨਾ ਇਲਾਕਾ ਨਿਵਾਸੀ ਨੇ ਬਹੁਤ ਮੰਨਦੇ ਨੇ। ਸਾਡੇ ਇੱਥੇ ਬਾਬਾ ਕੌਲਦਾਸ ਜੀ ਨੇ ਆ ਨਾਲ ਨੇ, ਇਹ ਵੀ ਸੇਵਾ ਨਿਭਾ ਰਹੇ ਨੇ। ਇਸ ਤਰ੍ਹਾਂ ਸਾਡੀ ਸੰਗਤ ਆ ਰਲ ਮਿਲ ਕੇ ਸੇਵਾ ਨਿਭਾ ਰਹੀ ਹੈ ਜੀ। ਬੋਲੋ ਬਾਬਾ ਜੀ।